ਨੀ ਮੇਰਾ ਸੋਹਣਾ ਮੁਲਕ ਪੰਜਾਬ ਕੁੜੇ। ਓ ਕੁਝ ਠੱਗਾਂ ਨੇ ਕੀਤਾ ਬਰਬਾਦ ਕੁੜੇ, ਨੀ ਮੇਰਾ ਸੋਹਣਾ ਮੁਲਕ ਪੰਜਾਬ ਕੁੜੇ, ਮੇਰਾ ਸੋਹਣਾ ਮੁਲਕ ਪੰਜਾਬ ਕੁੜੇ। ਨੀ ਕੁਝ ਠੱਗਾਂ ਨੇ ਕੀਤਾ ਬਰਬਾਦ ਕੁੜੇ, ਨੀ ਮੇਰਾ ਸੋਹਣਾ ਮੁਲਕ ਪੰਜਾਬ ਕੁੜੇ, ਮੇਰਾ ਸੋਹਣਾ ਮੁਲਕ ਪੰਜਾਬ ਕੁੜੇ, ਮੇਰਾ ਸੋਹਣਾ ਮੁਲਕ ਪੰਜਾਬ ਕੁੜੇ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਮਿੱਤਰ ਪਿਆਰਿਓ? ਉਮੀਦ ਕਰਦਾ ਠੀਕ ਠਾਕ ਹੋਵੋਗੇ। ਤੇ ਤੁਸੀਂ ਟਾਈਟਲ ਦੇ ਵਿੱਚ ਪੜ੍ਹਿਆ ਹੋਊਗਾ ਕਿ ਭਈਆਂ ਖਿਲਾਫ ਜਿਹੜੇ ਪਿੰਡ-ਪਿੰਡ ਮਤੇ ਪੈਣ ਲੱਗ ਪਏ ਨੇਗੇ, ਤੇ ਇਹਦੇ ਵਿੱਚ ਸਾਡੇ ਜਿਹੜੇ ਨੌਜਵਾਨ ਭਰਾ ਨੇ ਉਹ ਵੱਡੀ ਤਾਦਾਦ ਦੇ ਵਿੱਚ ਅੱਗੇ ਨੇ, ਤੇ ਸੂਝਵਾਨ ਲੋਕ ਅੱਗੇ ਨੇ, ਤੇ ਨਿਹੰਗ ਸਿੰਘ ਜਥੇਬੰਦੀਆਂ ਅੱਗੇ ਨੇ, ਜਿਹੜੇ ਸਿੱਖ ਸਿੱਖ ਫਾਊਂਡੇਸ਼ਨ ਵਾਲੇ ਨੇ, ਸਾਡੇ ਭੈਣ ਭਰਾ ਤੇ ਇਹ ਸੰਸਥਾਵਾਂ ਨਾਲ ਜੁੜੇ ਹੋਏ ਨੇ, ਉਹ ਸਾਰੇ ਅੱਗੇ ਨੇ। ਤੇ ਇਹਦਾ ਵਿਰੋਧ ਕੌਣ ਕਰ ਰਿਹਾ? ਕੁਝ ਸਾਡੇ ਲੀਡਰ ਨੇ ਤੇ ਕੁਝ ਕੁ ਹੁਣ ਆਹ ਜਿਹੜੀਆਂ ਕਿਸਾਨ ਜਥੇਬੰਦੀਆਂ ਸਾਡਿਆਂ ਲੋਕਾਂ ਦੇ ਸਿਰਾਂ ਦੇ ਉੱਤੋਂ ਬਣੀਆਂ ਹੋਈਆਂ ਨੇ, ਪੰਜਾਬੀਆਂ ਦੇ ਸਿਰਾਂ ਦੇ ਉੱਤੋਂ ਬਣੀਆਂ ਹੋਈਆਂ ਨੇ, ਤੇ ਉਹ ਹੁਣ ਉਹਨਾਂ ਦੇ ਪੱਖ 'ਚ ਜਾ ਰਹੀਆਂ ਨੇ, ਹਨਾ। ਕਮਾਲ ਦੀ ਗੱਲ ਹੈ ਵੀ ਫੰਡ ਤੁਸੀਂ ਪੰਜਾਬ ਵਾਲਿਆਂ ਤੋਂ ਲਵੋ ਤੇ ਭੁਗਤੋ ਤੁਸੀਂ ਉਧਰਲੇ ਪਾਸੇ, ਹਨਾ। ਇਹ ਦੇਖੋ ਕਿੱਡੀ ਕਿੱਡੀ ਕੁ ਚੰਗੀ ਗੱਲ ਹੈ। ਇਹ ਬਹੁਤ ਘਟੀਆ ਗੱਲ ਆ, ਉਹਨਾਂ ਨੂੰ ਸੋਚਣਾ ਚਾਹੀਦਾ ਇਸ ਬਾਰੇ। ਸੋ ਮੈਂ ਪਹਿਲਾਂ ਵੀ ਇੱਕ ਗੀਤ ਗਾਇਆ ਸੀਗਾ ਤੇ ਉਹੀ ਗੀਤ ਮੈਂ ਤੁਹਾਡੀ ਨਜ਼ਰ ਕਰਨ ਲੱਗਿਆ, ਸੁਣਿਓ ਫਿਰ। ਕਰਕੇ ਬਲਾਤਕਾਰ ਬੱਚੇ ਮਾਰਦੇ, ਜਾਂਦੀਆਂ ਸਕੂਲ ਬੱਚੀਆਂ ਨੂੰ ਤਾੜਦੇ। ਉਹ ਕਰਕੇ ਬਲਾਤਕਾਰ ਬੱਚੇ ਮਾਰਦੇ, ਜਾਂਦੀਆਂ ਸਕੂਲ ਬੱਚਿਆਂ ਨੂੰ ਤਾੜਦੇ। ਚਾਹੁੰਦੇ ਜੇ ਪੰਜਾਬ ਨੂੰ ਬਚਾਉਣਾ ਮਿੱਤਰੋ, ਚਾਹੁੰਦੇ ਜੇ ਪੰਜਾਬ ਨੂੰ ਬਚਾਉਣਾ ਮਿੱਤਰੋ, ਸਬਕ ਸਿਖਾਉਣਾ ਇੱਥੇ ਪਊ ਕਈਆਂ ਨੂੰ। ਜਿਵੇਂ ਪਹਿਲਾਂ ਇੱਥੋਂ ਅੰਗਰੇਜ਼ ਕੱਢੇ ਸੀ, ਹੁਣ ਲੱਗਦਾ ਏ ਕੱਢਣਾ ਪਊਗਾ ਭਈਆਂ ਨੂੰ। ਜਿਵੇਂ ਪਹਿਲਾਂ ਇੱਥੋਂ ਅੰਗਰੇਜ਼ ਕੱਢੇ ਸੀ, ਹੁਣ ਲੱਗਦਾ ਏ ਕੱਢਣਾ ਪਊਗਾ ਭਈਆਂ ਨੂੰ, ਲੱਗਦਾ ਏ ਕੱਢਣਾ ਪਊਗਾ ਭਈਆਂ ਨੂੰ।
ਉਹ ਮੰਡੀਆਂ 'ਚ ਦਾੜੀਆਂ ਨੂੰ ਹੱਥ ਪਾਉਂਦੇ ਨੇ, ਹੋ ਕੇ ਮਸਟੰਡੇ ਇਕੱਠੇ ਪੱਗਾਂ ਲਾਉਂਦੇ ਨੇ। ਮੰਡੀਆਂ 'ਚ ਦਾੜੀਆਂ ਨੂੰ ਹੱਥ ਪਾਉਂਦੇ ਨੇ, ਹੋ ਕੇ ਮਸਟੰਡੇ ਇਕੱਠੇ ਪੱਗਾਂ ਲਾਉਂਦੇ ਨੇ। ਆਪਣਿਆਂ ਨੂੰ ਦੇਵੋ ਰੁਜ਼ਗਾਰ ਮਿੱਤਰੋ, ਓਏ ਆਪਣਿਆਂ ਨੂੰ ਦੇਵੋ ਰੁਜ਼ਗਾਰ ਮਿੱਤਰੋ, ਦਫਾ ਕਰੋ ਪਿੰਡੋਂ ਮੇਨਕਾ ਦੇ ਸਈਆਂ ਨੂੰ। ਜਿਵੇਂ ਪਹਿਲਾਂ, ਓਏ ਜਿਵੇਂ ਪਹਿਲਾਂ, ਜਿਵੇਂ ਪਹਿਲਾਂ ਇੱਥੋਂ ਅੰਗਰੇਜ਼ ਕੱਢੇ ਸੀ, ਹੁਣ ਲੱਗਦਾ ਏ ਕੱਢਣਾ ਪਊਗਾ ਭਈਆਂ ਨੂੰ। ਜਿਵੇਂ ਪਹਿਲਾਂ ਇੱਥੋਂ ਅੰਗਰੇਜ਼ ਕੱਢੇ ਸੀ, ਹੁਣ ਲੱਗਦਾ ਏ ਕੱਢਣਾ ਪਊਗਾ ਭਈਆਂ ਨੂੰ। ਪਿਆਰ ਵਾਲੇ ਜਾਲ 'ਚ ਫਸਾ ਕੇ ਕੁੜੀਆਂ, ਬਹਿ ਜਾਂਦੇ ਯੂਪੀ ਚ ਲਿਜਾ ਕੇ ਕੁੜੀਆਂ। ਉਹ ਪਿਆਰ ਵਾਲੇ ਜਾਲ 'ਚ ਫਸਾ ਕੇ ਕੁੜੀਆਂ, ਬਹਿ ਜਾਂਦੇ ਯੂਪੀ ਚ ਲਿਜਾ ਕੇ ਕੁੜੀਆਂ। ਇਹੋ ਜਿਹੇ ਬਾਂਦਰਾਂ ਨਾ ਉਵੇਂ ਹੀ ਕਰੋ, ਉਹ ਇਹੋ ਜਿਹੇ ਬਾਂਦਰਾਂ ਨਾ ਉਵੇਂ ਹੀ ਕਰੋ, ਜਿਵੇਂ ਆਪਾਂ ਡੰਡੇ ਨਾਲ ਭਜਾਇਆ ਟਈਆਂ ਨੂੰ। ਜਿਵੇਂ ਪਹਿਲਾਂ ਇੱਥੋਂ ਅੰਗਰੇਜ਼ ਕੱਢੇ ਸੀ, ਹੁਣ ਲੱਗਦਾ ਏ ਕੱਢਣਾ ਪਊਗਾ ਭਈਆਂ ਨੂੰ। ਉਹ ਜਿਵੇਂ ਪਹਿਲਾਂ ਇੱਥੋਂ ਅੰਗਰੇਜ਼ ਕੱਢੇ ਸੀ, ਹੁਣ ਲੱਗਦਾ ਏ ਕੱਢਣਾ ਪਊਗਾ ਭਈਆਂ ਨੂੰ, ਲੱਗਦਾ ਏ ਕੱਢਣਾ ਪਊਗਾ ਭਈਆਂ ਨੂੰ। ਅਕਾਲੀ ਝਾੜੂ ਪੰਜੇ ਤੋਂ ਉਮੀਦ ਰੱਖੋ ਨਾ, Pargat Batuha ਇਹਨਾਂ ਵੱਲ ਤੱਕੋ ਨਾ। ਅਕਾਲੀ ਝਾੜੂ ਪੰਜੇ ਤੋਂ ਉਮੀਦ ਰੱਖੋ ਨਾ, ਓਏ Pargat Batuha ਇਹਨਾਂ ਵੱਲ ਤੱਕੋ ਨਾ। ਆਪਣਿਆਂ ਨੂੰ ਆਪਣਿਆਂ ਤੇ ਰੱਖੋ ਮਿੱਤਰੋ, ਆਪਣਿਆਂ ਨੂੰ ਆਪਣਿਆਂ ਤੇ ਰੱਖਿਓ ਮਿੱਤਰੋ, ਖਾਲੀ ਕਰਵਾ ਲਓ ਮੋਟਰਾਂ ਤੇ ਪਹੀਆਂ ਨੂੰ। ਜਿਵੇਂ ਪਹਿਲਾਂ, ਹਾਂ ਜਿਵੇਂ ਪਹਿਲਾਂ, ਉਹ ਜਿਵੇਂ ਪਹਿਲਾਂ ਇੱਥੋਂ ਅੰਗਰੇਜ਼ ਕੱਢੇ ਸੀ, ਹੁਣ ਲੱਗਦਾ ਏ ਕੱਢਣਾ ਪਊਗਾ ਭਈਆਂ ਨੂੰ। ਜਿਵੇਂ ਪਹਿਲਾਂ ਇੱਥੋਂ ਅੰਗਰੇਜ਼ ਕੱਢੇ ਸੀ, ਹੁਣ ਲੱਗਦਾ ਏ ਕੱਢਣਾ ਪਊਗਾ ਭਈਆਂ ਨੂੰ, ਲੱਗਦਾ ਏ ਕੱਢਣਾ ਪਊਗਾ ਭਈਆਂ ਨੂੰ। ਕਰਕੇ ਬਲਾਤਕਾਰ ਬੱਚੇ ਮਾਰਦੇ, ਉਹ ਜਾਂਦੀਆਂ ਸਕੂਲ ਬੱਚਿਆਂ ਨੂੰ ਤਾੜਦੇ। ਮਿੱਤਰੋ, ਜਿਸ ਤਰ੍ਹਾਂ ਦਾ ਮਾਹੌਲ ਹੋ ਰਿਹਾ ਇਸ ਵਕਤ, ਤੁਸੀਂ ਭਲੀ ਭਾਂਤ ਸਾਰੇ ਜਾਣੇ ਦੇਖਦੇ ਪਏ ਹੋ ਨਾ, ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਹੋ ਰਿਹਾ। ਪਰ ਯਾਰ ਆਜ ਮੈਂ ਤਾਂ ਹੈਰਾਨ ਹੋਇਆ ਪਿਆ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਯਾਰ, ਇਹ ਮਤਲਬ ਭਈਆਂ ਦਾ ਸਾਥ ਦੇ ਰਹੀਆਂ ਨੇ, ਲੀਡਰ ਸਾਡੇ ਸਾਥ ਦੇ ਰਹੇ ਨੇ। ਯਾਰ ਕਮਾਲ ਦੀ ਗੱਲ ਹੈ। ਮੈਂ ਤਾਂ ਲੀਡਰਾਂ ਨੂੰ ਵੀ ਪੁੱਛਣਾ ਚਾਹੁੰਦਾ ਵੀ ਵੋਟਾਂ ਤੁਸੀਂ ਕਿਹਨਾਂ ਤੋਂ ਲਈਆਂ ਨੇ?
ਤੇ ਆਹ ਯੂਨੀਅਨ ਵਾਲੇ ਨੇ ਜਿੰਨੇ ਵੀ ਨੇ ਇਹ ਯੂਨੀਅਨ ਵਾਲੇ ਯਾਰ, ਇਹਨਾਂ ਨੂੰ ਪੁੱਛਦੇ ਆ, ਫੰਡ ਲੈ ਲੈ ਤੁਸੀਂ ਸਾਡੇ ਤੋਂ ਖੜੇ ਹੋਏ ਹੋ, ਪੰਜਾਬ ਤੋਂ ਖੜੇ ਹੋਏ ਹੋ, ਫੰਡ ਲੈ ਲੈ ਤੇ ਭੁਗਤਦੇ ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਪਏ ਹੋ। ਯਾਰ ਸ਼ਰਮ ਸ਼ੁਰਮ ਮਾੜੀ ਮੋਟੀ ਕਰ ਲੋ, ਚੰਗੇ ਰਹੋਗੇ, ਹਨਾ। ਬਾਕੀ ਜਿਹੜੇ ਆ ਧੜਾ ਧੜ ਵੱਖ-ਵੱਖ ਪਿੰਡਾਂ ਦੇ ਵਿੱਚ ਮਤੇ ਪੈਂਦੇ ਪਏ ਨੇ, ਦੇਖੋ ਇਹ ਕੋਈ ਕਾਮਲੇ ਲੋਕ ਨਹੀਂ, ਇਹ ਕੋਈ ਮੂਰਖ ਲੋਕ ਨਹੀਂ। ਤੇ ਬਾਕੀ ਜਿਹੜੇ ਆ ਘੜੰਮ ਚੌਧਰੀ ਪਿੰਡਾਂ ਦੇ ਵਿੱਚ ਹਜੇ ਵੀ ਇਹਨਾਂ ਨੂੰ ਰੱਖੀ ਬੈਠੇ ਨੇ ਯਾਰ, ਇਹਨਾਂ ਨੂੰ ਵੀ ਸ਼ਰਮ ਸ਼ੁਰਮ ਚਾਹੀਦੀ ਆ ਵੀ ਤੁਹਾਨੂੰ। ਆ ਮੈਂ ਪੜ੍ਹ ਰਿਹਾ ਸੀ ਯੂਕੇ ਦੇ ਵਿੱਚੋਂ ਬਹੁਤ ਸਾਰੇ ਪੰਜਾਬੀ ਕੱਢੇ ਜਾ ਰਹੇ, ਪੁਰਤਗਾਲ ਦੇ ਵਿੱਚੋਂ ਚੌਦਾਂ ਹਜ਼ਾਰ ਪੰਜਾਬੀ ਕੱਢਿਆ ਜਾ ਰਿਹਾ, ਚੌਦਾਂ ਹਜ਼ਾਰ। ਓਏ ਉਹਨਾਂ ਨੂੰ ਕਿੱਥੇ ਜਗ੍ਹਾ ਦੇਵੋਗੇ ਫਿਰ? ਠੀਕ ਆ ਨਾ? ਅੱਛਾ ਇੱਕ ਗੱਲ ਹੋਰ ਆ, ਗੁਜਰਾਤ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਇੱਕ ਉੱਥੇ ਕੋਈ ਮਾਰਚ ਹੋਇਆ ਸੀ, ਪ੍ਰੋਗਰਾਮ ਜਿਹਾ ਹੋਇਆ ਸੀਗਾ, ਉਹਦੇ ਵਿੱਚ ਨਾ ਇਹਨਾਂ ਨੇ ਖਾਸ ਕਰਕੇ ਜਿਹੜੇ ਹਿੰਦੂ ਰਾਸ਼ਟਰ ਵਾਲੇ ਨੇ, ਜਿਹੜੇ ਭਈਏ ਨੇ, ਉਹਨਾਂ ਨੇ ਲਿਖਿਆ, ਤਖਤੀਆਂ ਗਲ 'ਚ ਪਾਈਆਂ ਹੋਈਆਂ ਤੇ ਹੱਥਾਂ 'ਚ ਫੜੀਆਂ ਹੋਈਆਂ ਤੀਆਂ ਕਿ ਸਰਦਾਰਾਂ ਤੇ ਮੁਸਲਮਾਨਾਂ ਨੂੰ ਦੇਸ਼ 'ਚੋਂ ਕੱਢੋ। ਤੇ ਹੁਣ ਤੁਸੀਂ ਉਹਨਾਂ ਦਾ ਸਾਥ ਦਿੰਦੇ ਹੋ ਯਾਰ, ਕਮਾਲ ਦੀ ਗੱਲ ਹੋਈ ਪਈ ਆ, ਹਨਾ। ਸੋਚਣ ਵਾਲੀਆਂ ਗੱਲਾਂ ਨੇ ਯਾਰ, ਪੰਜਾਬ ਕਿੱਧਰ ਨੂੰ ਜਾ ਰਿਹਾ। ਪੰਜਾਬ ਇੱਕ ਸਮਝਦਾਰਾਂ ਦਾ ਸੂਬਾ ਗਾ, ਇੱਕ ਪੜ੍ਹਿਆ ਲਿਖਿਆਂ ਦਾ ਸੂਬਾ ਯਾਰ, ਉਹ ਕਿੱਧਰ ਨੂੰ, ਮਤਲਬ ਕੀ ਯਾਰ ਕੋਈ ਕਹਿਣ ਸੁਣਨ ਤੋਂ ਪਰੇ ਵਾਲੀਆਂ ਗੱਲਾਂ ਹੋਈਆਂ ਪਈਆਂ ਨੇ ਯਾਰ ਵੀ ਪੰਜਾਬ ਨੂੰ ਕਿਹੜੇ ਪਾਸੇ ਧੱਕਿਆ ਜਾ ਰਿਹਾ ਅੱਜ, ਤੇ ਪੰਜਾਬ ਖਾਤਮੇ ਵੱਲ ਜਾ ਰਿਹਾ ਯਾਰ, ਹਨਾ। ਜਿਹੜੇ ਹਿਸਾਬ ਨਾਲ ਇਹਨਾਂ ਇਹਨਾਂ ਨੇ ਸਾਡੇ ਘੜੰਮ ਚੌਧਰੀਆਂ ਨੇ, ਸਾਡੇ ਲੀਡਰਾਂ ਨੇ, ਸਾਡੇ ਆਗੂਆਂ ਨੇ, ਤੇ ਇਹਨਾਂ ਨੇ ਜਿਹੜੇ ਹਿਸਾਬ ਨਾਲ ਹੁਣ ਸਪੀਡ ਫੜੀ ਹੋਈ ਆ, ਜਿਹੜੇ ਹਿਸਾਬ ਨਾਲ ਇਹ ਵਰਕ ਕਰਦੇ ਪਏ ਨੇ, ਜਿਹੜੇ ਹਿਸਾਬ ਨਾਲ ਕੰਮਕਾਰ ਕਰਦੇ ਪਏ ਨੇਗੇ ਯਾਰ, ਤੁਸੀਂ ਦੇਖੋ ਨਾ, ਸੋਚਣ ਵਾਲੀਆਂ ਗੱਲਾਂ ਨੇਗੀਆਂ। ਤੇ ਜਿਹੜੇ ਸਾਡੇ ਇਹ ਇਹ ਇੱਥੇ ਆ ਕੇ ਵੱਡੇ ਵੱਡੇ ਕਾਰਖਾਨੇ ਦੇ ਕੋਈ ਇੰਜੀਨੀਅਰ ਬਣ ਗਿਆ, ਕੋਈ ਮਿਸਤਰੀ ਬਣ ਗਿਆ, ਤੇ ਜਿਹੜੇ ਸਾਡੇ ਆਮ ਲੋਕ ਤੇ ਉਹ ਸਾਡੀ ਲੇਬਰ ਬਣ ਕੇ ਰਹਿ ਗਏ। ਤੇ ਤੁਸੀਂ ਇਹ ਵੀ ਇੱਕ ਸੋਚਣ ਵਾਲੀ ਗੱਲ ਆ ਵੀ ਦੇਖੋ ਤੁਸੀਂ ਨਿਰੀ ਵੀਡੀਓ ਵਾਇਰਲ ਹੁੰਦੀਆਂ ਨੇ, ਤੁਹਾਨੂੰ ਕਿਵੇਂ ਗੰਦੇ ਨਾਲੀ ਦੇ ਪਾਣੀ ਦੇ ਵਿੱਚ ਸਬਜ਼ੀਆਂ ਧੋ ਧੋ ਕੇ ਖਵਾਈਆਂ ਜਾ ਰਹੀਆਂ ਨੇ, ਵੇਚੀਆਂ ਜਾ ਰਹੀਆਂ ਨੇਗੀਆਂ, ਗੋਲ ਗੱਪਿਆਂ ਦੇ ਪਾਣੀਆਂ ਦੇ ਵਿੱਚ ਕਿਵੇਂ ਨਾਲੀ ਦਾ ਗੰਦਾ ਪਾਣੀ ਮਿਲਾਇਆ ਜਾ ਰਿਹਾ। ਇੱਕ ਪਿੱਛੇ ਜੇ ਵੀਡੀਓ ਆਈ ਸੀਗੀ ਜਿਹਦੇ ਵਿੱਚ ਕਿਸੇ ਹੋਟਲ ਦੇ ਵਿੱਚ ਉਹ ਆਟੇ ਦੇ ਵਿੱਚ ਮਤਲਬ ਬਾਥਰੂਮ ਕਰਕੇ ਉਹਦੇ ਨਾਲ ਗੁੰਨ ਰਿਹਾ ਆਟਾ। ਯਾਰ ਸ਼ਰਮ ਦਾ ਘਾਟਾ ਸਾਨੂੰ ਇੰਨਾ ਕੁਝ ਦੇਖ ਕੇ ਵੀ ਅਸੀਂ ਬਰਦਾਸ਼ਤ ਕਰੀ ਜਾਂਦੇ ਹਾਂ, ਤੇ ਫਿਰ ਵੀ ਜਿਹੜੇ ਉਹਨਾਂ ਦਾ ਘੜੰਮ ਚੌਧਰੀ ਸਾਥ ਦਿੰਦੇ ਨੇ ਯਾਰ, ਤੁਹਾਡੇ ਤੇ ਲਾਹਨਤ ਹੈ। ਤੁਸੀਂ ਕਦੇ ਬਖਸ਼ੇ ਨਹੀਂ ਜਾਓਗੇ ਨਾਨਕ ਦੇ ਘਰੋਂ, ਕਿਉਂਕਿ ਇੱਕ ਗੱਲ ਦਾ ਤੁਸੀਂ ਨੇ ਸਬੂਤ ਦੇਤਾ ਕਿ ਤੁਸੀਂ ਪੰਜਾਬ ਪੱਖੀ ਨਹੀਂ ਹੈਗੇ, ਤੁਸੀਂ ਪੰਜਾਬ ਪੰਜਾਬ ਦੇ ਲੋਕਾਂ ਦੇ ਪੱਖ ਦੇ ਵਿੱਚ ਨਹੀਂ, ਤੁਸੀਂ ਸਿਰਫ ਤੇ ਸਿਰਫ ਆਪਣੇ ਪੈਸੇ ਇਕੱਠੇ ਕਰਦੇ ਹੋ ਤੇ ਆਪਣੀ ਆਪਣੀ ਮੈਜੋਰਿਟੀ ਬਣਾਉਂਦੇ ਹੋ, ਆਪਣੀਆਂ ਪ੍ਰਾਪਰਟੀਆਂ ਖੜੀਆਂ ਕਰਦੇ ਹੋ। ਹੋਰ ਇਸ ਤੋਂ ਅੱਗੇ ਕੋਈ ਨਹੀਂ ਹੈਗਾ, ਤੁਹਾਨੂੰ ਪੰਜਾਬ ਨਾਲ ਕੋਈ ਮਤਲਬ ਨਹੀਂ, ਪੰਜਾਬ ਦੇ ਲੋਕਾਂ ਨਾਲ ਕੋਈ ਮਤਲਬ ਨਹੀਂ, ਹੈ ਨਾ। ਤੁਸੀਂ ਦੇਖੋ ਮਹਾਰਾਸ਼ਟਰ, ਕਰਨਾਟਕ ਤੇ ਉਹ ਉਹ ਯਾਰ ਜਿਹੜੇ ਉਹ ਲੋਕ ਉਹ ਇਲਾਕਿਆਂ ਦੇ ਸੂਬਿਆਂ ਦੇ ਮੁੱਖ ਮੰਤਰੀ ਨੇ, ਕੀ ਉਹ ਕਮਲੇ ਬੋਲੇ ਨੇ ਯਾਰ?
ਵੀ ਸਾਡੇ ਵਾਲਿਆਂ ਨੂੰ ਬਾਹਲੀ ਅਕਲ ਆ ਗਈ ਜਾਂ ਉੱਥੇ ਦੀਆਂ ਕੋਈ ਜਥੇਬੰਦੀਆਂ। ਹੁਣ ਉਹ ਜਿਹੜਾ ਜਿਹੜਾ ਕੁਛ ਗੁਜਰਾਤ ਦੇ ਵਿੱਚ ਹੋਇਆ, ਇਹਨਾਂ ਨੇ ਕਿਹਾ ਵੀ ਸਰਦਾਰ ਸਰਦਾਰਾਂ ਦੇ ਮੁਸਲਮਾਨਾਂ ਨੂੰ ਵੀ ਇੱਥੋਂ ਦਫਾ ਕਰੋ, ਕੱਢੋ ਜੀ, ਇਹ ਉਰੇ ਰਹਿ ਨਹੀਂ ਸਕਦੇ, ਫਲਾਨਾ ਨਹੀਂ ਹੋ ਸਕਦੇ। ਹੁਣ ਸਾਡੇ ਵਾਲੇ ਤਾਂ ਉਹਨਾਂ ਦੇ ਹੱਕ 'ਚ ਆ ਗਏ, ਕਿ ਸਾਡੇ ਵਾਲਿਆਂ ਦੇ ਹੱਕ 'ਚ ਕੋਈ ਆਇਆ? ਹਨਾ? ਸਾਰਿਆਂ ਲਈ ਸੋਚਣ ਵਾਲੀਆਂ ਗੱਲਾਂ ਨੇਗੀਆਂ ਵੀ ਪੰਜਾਬ ਨਾਲ ਕੀ ਹੋ ਰਿਹਾ, ਧੱਕਾ ਹੋ ਰਿਹਾ, ਸ਼ਰੇਆਮ ਧੱਕਾ ਹੋ ਰਿਹਾ ਗਾ। ਤੇ ਇਹ ਪਿੰਡ ਪਿੰਡ ਮਤੇ ਪੈਣੇ ਚਾਹੀਦੇ ਨੇ, ਰਫਤਾਰ ਹੋਰ ਤੇਜ਼ ਹੋਣੀ ਚਾਹੀਦੀ ਆ। ਜਿਹੜੀਆਂ ਜਥੇਬੰਦੀਆਂ ਬੁੰਦੀਆਂ ਜਿਹੀਆਂ ਆਈਆਂ ਨੇ, ਇਹਨਾਂ ਨੂੰ ਸਾਈਡ ਤੇ ਮਾਰੋ ਸਾਰੀਆਂ ਨੂੰ ਕਰਕੇ, ਤੇ ਮਤੇ ਪਾਓ ਤੇ ਵੱਧ ਤੋਂ ਵੱਧ ਏਕਾ ਬਣਾਓ ਤੇ ਨੌਜਵਾਨਾਂ ਦਾ ਸਾਥ ਦਿਓ ਜੀ।